ਹਾਂਜੀ ਦੋਸਤੋ, ਅੱਜ ਆਪਣਾ gk ਦਾ ਤੀਜਾ ਪਾਰਟ ਹੈ ਜੀ। ਤੁਹਾਡੇ ਪੇਪਰ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਕੁਐਸਚਨ ਹੈ ਜੀ ਇਹ। ਹਾਂਜੀ, ਸਟਾਰਟ ਕਰਦੇ ਹਾਂ। ਪੰਜਾਬ ਵਿਧਾਨ ਸਭਾ ਦੀਆਂ ਕੁੱਲ ਕਿੰਨੀਆਂ ਸੀਟਾਂ ਹਨ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ 117। Next question, Punjab ਤੋਂ ਲੋਕ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹਨ? ਹਾਂਜੀ, ਕਰੈਕਟ ਆਨਸਰ ਏ ਆਪਸ਼ਨ 13। ਨੈਕਸਟ ਕੁਐਸਚਨ, Punjab ਦਾ ਰਾਜ ਫੁੱਲ ਕਿਹੜਾ ਹੈ? ਸਟੇਟ ਫਲਾਵਰ ਕਿਹੜਾ ਜੀ ਪੰਜਾਬ ਦਾ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ ਗਲੇਡੀਅਸ। ਨੈਕਸਟ ਕੁਐਸਚਨ, 2011 ਦੀ ਮਰਦਮਸ਼ੁਮਾਰੀ ਅਨੁਸਾਰ ਪੰਜਾਬ ਵਿੱਚ ਅਨੁਸੂਚਿਤ ਜਾਤੀ, ਸ਼ਡਿਊਲ ਕਾਸਟਸ ਦੀ ਆਬਾਦੀ ਕਿੰਨੇ ਪ੍ਰਤੀਸ਼ਤ ਹੈ? ਹਾਂਜੀ, ਪੰਜਾਬ ਦੀ ਕੁੱਲ ਆਬਾਦੀ ਦਾ ਕਿੰਨੇ ਪਰਸੈਂਟ ਐਸਸੀ ਜਾਤੀ ਦੀ ਪੰਜਾਬ ਵਿੱਚ ਆਬਾਦੀ ਹੈ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ 31.9%। ਸਿੱਖ ਸਾਮਰਾਜ ਦੀ ਰਾਜਧਾਨੀ ਕਿਹੜੀ ਸੀ? ਹਾਂਜੀ, ਕਰੈਕਟ ਆਨਸਰ ਡੀ ਆਪਸ਼ਨ ਲਾਹੌਰ। ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਸਿੱਖ ਸਾਮਰਾਜ ਦੀ ਰਾਜਧਾਨੀ ਲਾਹੌਰ ਸੀ। ਨੈਕਸਟ ਕੁਐਸਚਨ, ਸਿਕੰਦਰ ਮਹਾਨ ਅਤੇ ਰਾਜਾ ਪੋਰਸ ਵਿਚਕਾਰ ਲੜਾਈ ਕਿਸ ਦਰਿਆ ਦੇ ਕੰਢੇ ਹੋਈ ਸੀ? ਹਾਂਜੀ, ਸਿਕੰਦਰ ਅਤੇ ਪੋਰਸ ਦੀ ਲੜਾਈ ਕਿਸ ਦਰਿਆ ਦੇ ਕੰਢੇ ਹੋਈ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ ਜਿਹਲਮ। ਨੈਕਸਟ ਕੁਐਸਚਨ ਜੀ, ਕਿਲਾ ਰਾਏਪੁਰ ਖੇਡ ਮੇਲੇ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਹਾਂਜੀ, ਕਰੈਕਟ ਆਨਸਰ ਏ ਆਪਸ਼ਨ ਪੇਂਡੂ ਓਲੰਪਿਕਸ। ਇਸ ਨੂੰ ਪੇਂਡੂ ਓਲੰਪਿਕਸ ਅਤੇ ਮਿੰਨੀ ਓਲੰਪਿਕਸ ਵੀ ਕਿਹਾ ਜਾਂਦਾ ਹੈ। ਕਿਲਾ ਰਾਏਪੁਰ ਲੁਧਿਆਣਾ ਜ਼ਿਲ੍ਹੇ ਵਿੱਚ ਪੈਂਦਾ ਹੈ। ਨੈਕਸਟ ਕੁਐਸਚਨ ਜੀ, ਪੰਜਾਬ ਦਾ ਖੇਤਰਫਲ ਭਾਰਤ ਦੇ ਕੁੱਲ ਭੂਗੋਲਿਕ ਖੇਤਰਫਲ ਦਾ ਕਿੰਨਾ ਪ੍ਰਤੀਸ਼ਤ ਹੈ? ਹਾਂਜੀ, ਟੋਟਲ ਇੰਡੀਆ ਦੇ ਖੇਤਰਫਲ ਦਾ ਪੰਜਾਬ ਦਾ ਖੇਤਰਫਲ ਕਿੰਨਾ ਪਰਸੈਂਟ ਹੈ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ 1.53%। ਪੰਜਾਬ ਦਾ ਏਰੀਆ ਕਿੰਨਾ ਹੈ? 50,362 ਵਰਗ ਕਿਲੋਮੀਟਰ, ਯਾਦ ਰੱਖਿਓ। ਪਹਿਲੀ ਪੰਜਾਬੀ ਫਿਲਮ ਕਿਸ ਸਾਲ ਬਣਾਈ ਗਈ ਸੀ? ਹਾਂਜੀ, ਫਸਟ ਪੰਜਾਬੀ ਫਿਲਮ ਕਦੋਂ ਬਣੀ ਸੀ? ਹਾਂਜੀ, ਕਰੈਕਟ ਆਨਸਰ ਏ ਆਪਸ਼ਨ 1932 ਈਸਵੀ ਦੇ ਵਿੱਚ। 1932 ਈਸਵੀ ਨੂੰ ਜੋ ਫਿਲਮ ਬਣੀ, ਉਸ ਦਾ ਨਾਮ ਸੀ ਹੀਰ ਰਾਂਝਾ।
ਨੈਕਸਟ ਕੁਐਸਚਨ, ਯੂਨੈਸਕੋ ਦੀ ਸੂਚੀ ਵਿੱਚ ਸ਼ਾਮਲ ਠਠੇਰਿਆਂ ਦੀ ਕਲਾ ਪੰਜਾਬ ਦੇ ਕਿਸ ਸਥਾਨ ਨਾਲ ਸੰਬੰਧਿਤ ਹੈ? ਹਾਂਜੀ, ਠਠੇਰੇ ਕੌਣ ਹੁੰਦੇ ਨੇ? ਜੋ ਤਾਂਬੇ ਦੇ ਬਰਤਨ ਬਣਾਉਂਦੇ ਹਨ, ਭਾਂਡੇ ਬਣਾਉਂਦੇ ਹਨ, ਉਹਨਾਂ ਨੂੰ ਠਠੇਰੇ ਕਿਹਾ ਜਾਂਦਾ ਹੈ। ਕਿਹੜਾ ਸ਼ਹਿਰ ਮਸ਼ਹੂਰ ਹੈ ਉਸ ਲਈ? ਹਾਂਜੀ, ਬੀ ਆਪਸ਼ਨ ਜੰਡਿਆਲਾ ਗੁਰੂ। ਪੰਜਾਬ ਦੀ ਜਨਸੰਖਿਆ ਘਣਤਾ ਕਿੰਨੀ ਹੈ? ਪਾਪੂਲੇਸ਼ਨ ਡੈਂਸਿਟੀ ਪੰਜਾਬ ਦੀ ਕਿੰਨੀ ਹੈ ਜੀ? ਮਤਲਬ ਕਿ 1 ਵਰਗ ਕਿਲੋਮੀਟਰ ਦੇ ਵਿੱਚ ਕਿੰਨੇ ਵਿਅਕਤੀ ਰਹਿੰਦੇ ਨੇ ਪੰਜਾਬ 'ਚ? ਮੀਨਿੰਗ ਜੇ ਤੁਸੀਂ 1 ਕਿਲੋਮੀਟਰ, ਜਿਵੇਂ ਸੈਂਟਰ ਪੁਆਇੰਟ ਹੋ ਗਿਆ, 1 ਕਿਲੋਮੀਟਰ ਇੱਧਰ ਨੂੰ ਚਲੇ ਜਾਓ, 1 ਕਿਲੋਮੀਟਰ ਇੱਧਰ ਨੂੰ ਚਲੇ ਜਾਓ, 1 ਕਿਲੋਮੀਟਰ ਇੱਧਰ ਨੂੰ ਚਲੇ ਜਾਓ ਤੇ ਇੱਕ ਨੀਚੇ ਨੂੰ ਚਲੇ ਜਾਓ, ਜਿਹੜਾ ਟੋਟਲ ਇਸ ਏਰੀਏ ਦੇ ਵਿੱਚ ਕਿੰਨੇ ਵਿਅਕਤੀ ਰਹਿੰਦੇ ਹਨ? ਤਾਂ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, 550 ਵਿਅਕਤੀ ਪ੍ਰਤੀ ਵਰਗ ਕਿਲੋਮੀਟਰ। ਪੰਜਾਬ ਦਾ ਰਾਜ ਜਲ ਜੀਵ ਕਿਹੜਾ ਹੈ? ਹਾਂਜੀ, ਸਟੇਟ ਅਕੁਐਟਿਕ ਐਨੀਮਲ ਕਿਹੜਾ ਪੰਜਾਬ ਦਾ ਜੀ? ਸਭ ਨੂੰ ਇਹ ਕੁਐਸਚਨ ਆਉਂਦਾ ਹੋਊਗਾ। ਹਾਂਜੀ, correct answer C option, dolphin. Indus river dolphin Punjab ਦਾ ਰਾਜ ਜਲ ਜੀਵ ਹੈ। 53ਵਾਂ ਕੁਐਸਚਨ ਜੀ, ਪੰਜਾਬ ਦੇ ਮੌਜੂਦਾ ਰਾਜਪਾਲ ਕੌਣ ਹਨ? ਹਾਂਜੀ, ਆਪਣੇ ਗਵਰਨਰ ਕੌਣ ਨੇ ਪੰਜਾਬ ਦੇ ਜੀ ਇਸ ਸਮੇਂ ਮੌਜੂਦਾ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਗੁਲਾਬ ਚੰਦ ਕਟਾਰੀਆ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਪੰਜਾਬ ਵਿੱਚ ਕੁੱਲ ਕਿੰਨੇ ਸਿਵਲ ਹਵਾਈ ਅੱਡੇ ਹਨ? ਹਾਂਜੀ, ਕੁੱਲ ਕਿੰਨੇ ਸਿਵਲ ਹਵਾਈ ਏਅਰਪੋਰਟ ਨੇ ਜੀ ਆਪਣੇ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, 6। ਦੋ ਅੰਤਰਰਾਸ਼ਟਰੀ ਹਨ। ਕਿਹੜੇ ਕਿਹੜੇ ਨੇ ਉਹ? ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਅੰਮ੍ਰਿਤਸਰ ਵਿਖੇ ਅਤੇ ਇੱਕ ਚੰਡੀਗੜ੍ਹ ਵਿਖੇ, ਚੰਡੀਗੜ੍ਹ ਮੋਹਾਲੀ ਵਿਖੇ। ਚਾਰ ਆਪਣੇ ਲੋਕਲ ਨੇ, ਲੋਕਲ ਏਅਰਪੋਰਟ ਨੇ ਜੀ ਚਾਰ। ਕਿਹੜੇ ਕਿਹੜੇ ਨੇ ਉਹ? ਬਠਿੰਡਾ, ਪਠਾਨਕੋਟ, ਆਦਮਪੁਰ ਅਤੇ ਲੁਧਿਆਣਾ। ਯਾਦ ਰੱਖੋ ਤੁਸੀਂ ਇਹ ਪੁਆਇੰਟ। ਨੈਕਸਟ ਕੁਐਸਚਨ, ਭਾਰਤ ਦੀ ਅਨਾਜ ਦੀ ਟੋਕਰੀ ਕਿਸ ਰਾਜ ਨੂੰ ਕਿਹਾ ਜਾਂਦਾ ਹੈ? ਹਾਂਜੀ, ਗ੍ਰੈਨਰੀ ਆਫ ਇੰਡੀਆ ਕਿਹੜੀ ਸਟੇਟ ਨੂੰ ਕਿਹਾ ਜਾਂਦਾ ਜੀ? ਹਾਂਜੀ, ਸਹੀ ਆਪਸ਼ਨ ਸੀ, ਪੰਜਾਬ ਨੂੰ। ਨੈਕਸਟ ਕੁਐਸਚਨ, ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਿਸ ਗੁਰੂ ਸਾਹਿਬ ਨੇ ਕੀਤੀ ਸੀ? ਹਾਂਜੀ, ਅਕਾਲ ਤਖਤ ਸਾਹਿਬ ਦੀ ਸਥਾਪਨਾ, ਕਰੈਕਟ ਆਨਸਰ ਬੀ ਆਪਸ਼ਨ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੈ। ਹਾਂਜੀ, ਨੈਕਸਟ ਕੁਐਸਚਨ, ਕਿਹੜੇ ਦਰਿਆ ਪਾਕਿਸਤਾਨ ਨਾਲ ਅੰਤਰਰਾਸ਼ਟਰੀ ਸਰਹੱਦ ਦਾ ਹਿੱਸਾ ਬਣਾਉਂਦੇ ਹਨ? ਹਾਂਜੀ, ਕਿਹੜਾ ਦਰਿਆ ਜੀ ਉਹ? ਹਾਂਜੀ, ਸਤਲੁਜ ਅਤੇ ਰਾਵੀ। B option is correct answer.
ਨੈਕਸਟ ਕੁਐਸਚਨ ਜੀ, ਆਬਾਦੀ ਪੱਖੋਂ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਕਿਹੜਾ ਹੈ? ਸਭ ਤੋਂ ਵੱਧ ਪਾਪੂਲੇਸ਼ਨ ਕਿਸ ਸ਼ਹਿਰ ਦੀ ਹੈ? ਹਾਂਜੀ, correct answer C option, Ludhiana. Next question ਜੀ, ਪੰਜਾਬ ਰਾਜ ਸਭਾ ਲਈ ਕਿੰਨੇ ਮੈਂਬਰ ਭੇਜਦਾ ਹੈ? ਹਾਂਜੀ, ਪੰਜਾਬ ਤੋਂ ਰਾਜ ਸਭਾ ਨੂੰ ਕਿੰਨੇ ਮੈਂਬਰ ਜਾਂਦੇ ਹਨ, ਚੁਣੇ ਜਾਂਦੇ ਹਨ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, 7। Last question ਜੀ ਅੱਜ ਦੀ ਵੀਡੀਓ ਦਾ, ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਸਾਮਰਾਜ ਦੀ ਸਥਾਪਨਾ ਕਿਸ ਸਾਲ ਕੀਤੀ ਸੀ? ਹਾਂਜੀ, ਕਰੈਕਟ ਆਨਸਰ ਏ ਆਪਸ਼ਨ, 1799 ਈਸਵੀ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਜੀ ਨੇ 1799 ਈਸਵੀ ਦੇ ਵਿੱਚ ਸਿੱਖ ਸਾਮਰਾਜ ਦੀ ਸਥਾਪਨਾ ਕੀਤੀ ਸੀ। ਹਾਂਜੀ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।